ਸਤਾਈ ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਸਤਾਈ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਵੀ ਪੰਜਾਬ ਦੇ ਵਿੱਚ ਬੱਦਲਵਾਈ ਦੇਖਣ ਨੂੰ ਲਗਾਤਾਰ ਮਿਲ ਰਹੀ ਹੈ, ਹਲਕੀ ਜਿਹੀ। ਵੱਡੇ ਪੱਧਰ ਤੇ ਜਿਹੜਾ ਇੱਕ ਸਿਸਟਮ ਗੁਜ਼ਰਿਆ ਹੈ, ਇਸ ਦਾ ਜ਼ਿਆਦਾਤਰ ਅਸਰ ਪਹਾੜੀ ਖੇਤਰਾਂ ਦੇ ਵਿੱਚ ਹੋਵੇਗਾ ਤੇ ਅੱਜ ਇਹ ਸਿਸਟਮ ਦਾ ਮੁੱਖ ਦਿਨ ਹੋਵੇਗਾ, ਜਿਹਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਉਹ ਜੰਮੂ, ਹਿਮਾਚਲ ਤੇ ਕਸ਼ਮੀਰ ਦੇ ਇਲਾਕਿਆਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ। ਪੰਜਾਬ ਦੇ ਵਿੱਚ ਲਗਾਤਾਰ ਬੱਦਲਵਾਈ ਰਹੇਗੀ। ਹੋ ਸਕਦਾ ਕਿ ਜਿਵੇਂ ਗਰਮੀ ਦੇ ਵਿੱਚ ਵਾਧਾ ਹੋਇਆ ਹੈ, ਦੁਪਹਿਰ ਵੇਲੇ ਤੋਂ ਬਾਅਦ ਕਿਤੇ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਹੀਟ ਸੈੱਲ ਬਣ ਜਾਵੇ ਅਤੇ ਹਲਕਾ ਫੁਲਕਾ ਮੀਂਹ ਦਾ ਛਰਾਟਾ ਲੱਗ ਜਾਵੇ। ਇਸ ਤੋਂ ਵੱਧ ਕੁਝ ਵੀ ਪੰਜਾਬ ਦੇ ਵਿੱਚ ਵਾਪਰਨ ਦੀ ਸੰਭਾਵਨਾ ਨਹੀਂ ਹੈ। ਇਹ ਵੀ ਸਿਰਫ ਲਿਮਟਿਡ ਖੇਤਰਾਂ ਦੇ ਵਿੱਚ ਹੋ ਸਕਦਾ ਹੈ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਜਿਹੜੇ ਪਿਛਲੇ ਦਿਨਾਂ ਦੇ ਟੈਂਪਰੇਚਰ ਪੰਜਾਬ ਦਾ ਅੱਪ ਗਿਆ ਹੈ, ਜਿਵੇਂ ਸਵੇਰ ਵੇਲੇ ਵੀ ਵੀਹ ਡਿਗਰੀ ਦੇ ਆਸ-ਪਾਸ ਪੁੱਜਿਆ ਹੈ ਅਤੇ ਦਿਨ ਦਾ ਵੀ ਬੱਤੀ, ਤੇਤੀ ਜਾਂ ਚੌਂਤੀ ਡਿਗਰੀ ਦੇ ਆਸ-ਪਾਸ ਪੁੱਜ ਰਿਹਾ ਹੈ। ਅੱਜ ਤੋਂ ਯਾਨੀ ਕਿ ਦੁਪਹਿਰ ਤੋਂ ਬਾਅਦ ਉੱਤਰ ਪੱਛਮ ਦੀਆਂ ਹਵਾਵਾਂ ਦੀ ਵਾਪਸੀ ਹੋਣੀ ਸ਼ੁਰੂ ਹੋਵੇਗੀ, ਜਿਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟੈਂਪਰੇਚਰ ਇੱਕ ਵਾਰ ਫਿਰ ਪੰਜ ਅਤੇ ਛੇ ਡਿਗਰੀ ਘਟਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ, ਜਿਹਦੇ ਵਿੱਚ ਸਵੇਰ ਅਤੇ ਸ਼ਾਮ ਨੂੰ ਹਲਕੀ ਜਿਹੀ ਠੰਡ ਫਿਰ ਵਾਪਸੀ ਕਰੇਗੀ ਆਉਣ ਵਾਲੇ।